ਹਾਂਜੀ ਗੁਲਸ਼ਨ ਜੀ, ਕੀ ਮਾਮਲਾ ਹੈਗਾ ਜਿਹੜਾ ਅੱਜ ਇਹ ਕੁੜੀ ਦਾ ਕਤਲ ਹੋਇਆ ਹੈ, ਮਰਡਰ ਜਿਹੜਾ ਪੁਲਿਸ ਵੀ ਆਈ ਹੈ, ਕੀ ਮਾਮਲਾ ਜੀ ਔਰ ਕਿੱਥੇ ਹੋਇਆ?
ਭਾਈ, ਮੈਨੂੰ 10:15 ਵਜੇ ਫੋਨ ਆਇਆ ਇੱਥੋਂ ਮੇਰੇ ਸੱਜਣ ਦਾ ਕਿ ਇੱਥੇ ਆ ਗੱਲ ਹੋਈ ਹੈ, ਤੇ ਫਿਰ ਮੈਂ ਇੱਥੇ ਆਇਆ। ਤੇ ਚਲੋ ਮੈਂ ਉੱਤੇ ਜਿੱਥੇ ਲੜਕੀ ਦੀ ਡੈੱਡ ਬੋਡੀ ਪਈ ਹੈ, ਮੈਂ ਉੱਥੋਂ ਤੱਕ ਵੀ ਗਿਆ। ਲੜਕੀ ਦੇ ਚਿਹਰੇ ਦੇ ਉੱਤੇ ਖੂਨ ਦਾ ਪੂਰਾ ਲੱਤਬੱਤ ਹੋਇਆ ਪਿਆ ਸੀ। ਤੇ ਉਸ ਤੋਂ ਬਾਅਦ ਚਲੋ ਪੁਲਿਸ ਆ ਗਈ, ਪੁਲਿਸ ਨੇ ਸਾਨੂੰ ਸਾਰਿਆਂ ਨੂੰ ਨੀਚੇ ਭੇਜਤਾ। ਤੇ ਬਸ ਇੰਨਾ ਕੀ ਸਾਨੂੰ ਪਤਾ, ਬਾਕੀ ਪੁਲਿਸ ਇਨਵੈਸਟੀਗੇਟਿੰਗ ਦਾ ਪਾਰਟ ਆ, ਉਹਨਾਂ ਨੇ ਦੇਖਣਾ ਕਿ ਕੁੜੀ 14 ਕੁ ਸਾਲ ਤੋਂ ਬਾਅਦ ਨਹੀਂ ਲੱਗਦੀ ਕਿ ਜਾਂ 15 ਹੋਏਗੀ ਜਾਂ 13 ਹੋਏਗੀ ਜਾਂ 14 ਹੋਏਗੀ, ਇੰਨੇ ਕੁ ਤਾਂ ਲਗਭਗ ਆ।
ਕਿੰਨੇ ਕੁ ਸਾਲ ਦੀ ਕੁੜੀ ਲੱਗਦੀ ਤੁਹਾਨੂੰ?
ਬਾਕੀ ਪਤਾ ਕੀ ਗੱਲ ਆ, ਸਾਡੇ ਇੱਥੇ ਬੁਰਾ ਹਾਲ ਆ, ਨਸ਼ਾ ਇੰਨਾ। ਬੰਦ ਫੈਕਟਰੀ ਆ ਤੇ ਉੱਪਰ ਇੱਕ ਕਮਰਾ ਸੀ ਜਿਹਦੇ ਵਿੱਚ ਇਹ ਰਹਿੰਦੇ ਸੀ, ਉਹਦੇ ਵਿੱਚ ਹੀ ਇਹ ਲੜਕੀ ਦੀ ਲਾਸ਼ ਪਈ ਹੋਈ ਹੈ। ਤੇ ਮਤਲਬ ਬੜੀ ਬੁਰੀ ਹਾਲਤ ਸੀ ਲੜਕੀ ਦੀ, ਜਿਹੜੇ ਫੇਸ ਦੀ ਨਾ, ਮਤਲਬ ਜਿੱਦਾਂ ਬੜਾ ਬੁਰੀ ਤਰ੍ਹਾਂ ਡੈਮੇਜ ਕੀਤਾ ਗਿਆ।
ਕੀ ਮਤਲਬ ਕਿ ਪਰਿਵਾਰ 'ਚ?
ਕੋਈ ਬਾਲਟੀ ਵੀ ਕੋਈ ਖੂਨ?
ਹਾਂਜੀ, ਪਰਿਵਾਰ ਦੇ ਵਿੱਚ ਮੈਨੂੰ ਤੇ ਉਹਦੀ ਮਾਤਾ ਪਿਤਾ ਤੋਂ ਇਲਾਵਾ ਮੈਨੂੰ ਨਹੀਂ, ਮੇਰੀ ਨੌਲੇਜ ਦੇ ਵਿੱਚ ਨਹੀਂ ਹੈਗਾ ਕਿ ਉਹਦੇ ਬ੍ਰਦਰ ਕੋਈ ਜਾਂ ਕੋਈ ਇੱਦਾਂ ਕੋਈ ਹੈਗਾ ਵਾ।
ਪਰਿਵਾਰ 'ਚ ਕੌਣ ਕੌਣ ਰਹਿੰਦਾ ਸੀ?
ਤੇ ਬਾਕੀ ਲੜਕੀ ਜਿਹੜੀ ਮੈਂ ਦੇਖੀ ਹੈ ਉੱਥੇ ਲੇਟੀ ਹੋਈ, ਤੇ ਮਦਰ ਜਦੋਂ ਮੈਂ ਆਇਆ ਸੀ,
ਕੋਈ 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 ਹਥਿਆਰ ਵੀ ਕੋਈ ਇਸ ਤਰ੍ਹਾਂ ਦੀ, ਕੋਈ ਕਹਿੰਦੇ ਬਾਲਟੀ ਵੀ ਮਿਲੀ ਅੰਦਰ ਖੂਨ ਨਾਲ ਲਥਪਥ, ਕੋਈ ਇਸ ਤਰ੍ਹਾਂ ਦੀ ਕੋਈ?
ਹਾਂ ਬਾਲਟੀ ਤੇ ਥੋੜਾ ਖੂਨ ਮੈਨੂੰ ਮੈਂ ਕੋਈ ਆਪਣਾ ਵੀਰ ਸੀ ਦੱਸਣ ਦਿਆ ਸੀ, ਕਹਿੰਦਾ ਬਾਲਟੀ ਨਾਲ ਜਿੱਦਾਂ ਮਾਰਿਆ ਗਿਆ ਹੋਵੇ ਇਸ ਤਰ੍ਹਾਂ ਕੋਈ।
ਇਹ ਹੈਗੇ ਹੈਗੇ ਕੌਣ ਆ? ਪ੍ਰਵਾਸੀ ਹੈ ਜਾਂ ਪੰਜਾਬੀ?
ਇਹ ਪ੍ਰਵਾਸੀ ਨੇ, ਪ੍ਰਵਾਸੀ ਪਰਿਵਾਰ ਨੇ, ਮਗਰ ਚਲੋ ਆ ਵੀ ਸਾਰੇ ਸਾਡੇ ਭਰਾ ਨੇ।
ਪ੍ਰਵਾਸੀ ਹੈ।
ਮਗਰ ਦੇਖੋ ਕਿ ਕਿਸੇ ਟਾਈਮ ਤੇ ਸਾਡੇ ਇਲਾਕੇ 'ਚ ਬੜੀ ਅਮਨ ਸ਼ਾਂਤੀ ਹੁੰਦੀ ਸੀ ਨਸ਼ੇ ਤੋਂ ਬਗੈਰ। ਇੱਥੇ ਇਸ ਵੇਲੇ ਉਹ ਹਾਲ ਹੋਏ ਪਏ ਆ ਜੀ ਕਿ ਮਤਲਬ ਕਿਸੇ ਵੇਲੇ ਆਪਾਂ ਅਨਗੜ੍ਹ ਦਾ ਨਾਮ ਸੁਣਦੇ ਹੁੰਦੇ ਸੀ ਕਿ ਅਨਗੜ੍ਹ ਨਸ਼ਾ ਵਿਕਦਾ ਇੱਦਾਂ, ਹੁਣ ਤੇ ਸਾਡਾ ਇਲਾਕਾ ਅਨਗੜ੍ਹ ਬਣ ਚੁੱਕਾ। ਜੇ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਜੀ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਹਿੰਦੇ ਤੁਸੀਂ ਬੰਦੇ ਫੜਾਓ। ਅਸੀਂ ਥੋੜ੍ਹਾ ਬੰਦੇ ਫੜਾਉਣੇ, 1.5 ਲੱਖ ਰੁਪਇਆ ਤਨਖਾਹਾਂ ਤੁਹਾਨੂੰ ਗੌਰਮੈਂਟ ਦੇ ਰਹੀ ਆ, ਬੰਦੇ ਅਸੀਂ ਫੜਾਉਣੇ ਆ। ਅਸੀਂ ਵੀ ਆਪਣੇ ਬੱਚਿਆਂ ਦੇ।
ਇਹਦੇ ਮਦਰ ਫਾਦਰ ਕਿੱਥੇ ਕੁੜੀ
ਇਹਦੇ ਮਦਰ ਅੰਦਰ ਨੇ ਤੇ ਫਾਦਰ ਦਾ ਨਹੀਂ ਮੈਨੂੰ ਪਤਾ ਕਿੱਥੇ ਗਏ ਨੇ,
ਜਿਹੜਾ ਫੜ ਕੇ ਲੈ ਕੇ ਗਏ, ਤੁਹਾਨੂੰ ਨਹੀਂ ਪਤਾ ਕੌਣ ਆ?
ਨਾ ਮੈਨੂੰ ਨਹੀਂ ਪਤਾ। ਐਵੇਂ ਮੈਂ ਕਹਾਂ ਕਿ ਉਹਦੇ ਫਾਦਰ ਨੇ ਕਿ ਉਹਦੇ ਚਾਚਾ ਜੀ ਨੇ ਕਿ ਉਹਦੇ ਨੌਨ ਨੇ, ਕੌਣ ਨੇ, ਮੈਨੂੰ ਨਹੀਂ ਉਹਦੇ ਬਾਰੇ ਪਤਾ।
ਹੈ ਕਤਲ ਦਾ ਮਾਮਲਾ ਹੈ।
ਹਾਂ, ਕਤਲ ਦਾ ਮਾਮਲਾ ਤੇ ਬਾਕੀ ਦੇਖੋ, ਹੋ ਸਕਦਾ ਪੋਸਟਮਾਰਟਮ ਵੀ ਹੋਵੇ, ਸਭ ਕੁਝ ਕਲੀਅਰ ਹੋ ਜਾਏਗਾ ਸ਼ਾਮ ਤੱਕ।
ਠੀਕ ਹੈ।
ਠੀਕ ਹੈ ਜੀ।
ਕੀ ਮਾਮਲਾ ਜਿਹੜਾ ਕਤਲ ਹੋਇਆ?
ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ 15-16 ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ, ਜਿਸ ਤੇ ਮੌਕੇ ਤੇ ਸਾਡੇ ਥਾਣਾ ਇਸਲਾਮਾਬਾਦ ਦੇ SHO Harsandeep ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ। ਜਦੋਂ ਇਹ ਸਾਰਾ ਵਕੂਆ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਅਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ, ਉਹ ਆਜਮਗੜ੍ਹ ਪਿੱਛੋਂ ਆਜਮਗੜ੍ਹ ਦੇ ਯੂਪੀ ਦੇ ਰਹਿਣ ਵਾਲੇ ਨੇ, ਇੱਥੇ ਆ ਕੇ ਵਸੇ ਨੇ, ਇੱਥੇ ਜਿਹੜਾ ਘਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ। ਇਹ ਧਾਗਾ ਫੈਕਟਰੀ ਦੇ ਵਿੱਚ ਜਿਹੜੀ ਲੜਕੀ ਕੰਮ ਕਰਦੀ ਹੈ, ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ। ਲੜਕੀ ਦੇ ਪਿਛਲੀ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ 15-16 ਸਾਲ ਦੀ ਪ੍ਰੀਤੀ ਨਾਂ ਦੀ, ਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸ ਦੇ ਤਿੰਨ ਬੱਚੇ ਨੇ।
ਇਹ ਜਿਹੜਾ ਸੌਤੇਲਾ ਬਾਪ ਸੋਨੂ ਆ, ਇਹ ਉਸ ਜਿਹੜੀ ਲੜਕੀ ਜਿਹੜੀ ਉਸ ਦੇ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ, ਉਸ ਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਆ ਉਹ ਰੱਖਣੀ ਸ਼ੁਰੂ ਕਰ ਦਿੱਤੀ, ਜਿਸ ਦੀ ਗੱਲ ਤੇ ਇਸ ਦਾ ਘਰ ਦੇ ਵਿੱਚ ਜਿਹੜਾ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ ਤੇ ਗਈ ਹੈ ਤੇ ਕਰੀਬ ਸਵੇਰੇ 8, 8:15 ਦੇ ਕਰੀਬ, ਤੇ ਜਦੋਂ ਇਹ ਵਾਪਸ ਆਈ ਆ ਘੰਟੇ ਬਾਅਦ, ਇਹਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ ਲਾਸ਼ ਜਿਹੜੀ ਆ ਇਹ ਘਰ ਦੇ ਵਿੱਚ ਲੱਥਪੱਥ ਪਈ ਸੀਗੀ। ਇਹ ਸਾਰੇ ਜਦੋਂ ਬਾਕੀ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ, ਤੇ ਇਸ ਦੇ ਵਿੱਚ ਇਹ ਸਾਹਮਣੇ ਆਇਆ ਵੀ ਸੋਨੂ ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸਤੇਲੀ ਬੇਟੀ ਲੱਗਦੀ ਸੀਗੀ, ਉਸ ਦਾ ਇਹਨੇ ਆਪ ਕਤਲ ਕਰ ਦਿੱਤਾ। ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਵਿੱਚ ਵਾਰ ਕੀਤੇ ਨੇ, ਉਹ ਵੀ ਬਰਾਮਦ ਕਰ ਲਈ ਗਈ ਆ। ਇਸ ਸਾਰੇ ਘਟਨਾਕ੍ਰਮ ਦੇ ਉੱਤੇ ਮੁਕੱਦਮਾ ਨੰਬਰ ਜਿਹੜਾ 408 ਹੈ, ਅੰਡਰ ਸੈਕਸ਼ਨ 103 BNS ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਹੈ। ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਤਫਤੀਸ਼ ਅੱਗੇ ਕੀਤੀ ਜਾਵੇਗੀ।